ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। Go Multi ਚੈਨਲ ਦੇ ਵਿੱਚ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਬਣਾ ਕੇ ਤੁਹਾਨੂੰ ਦਿਖਾਉਣ ਲੱਗੇ ਹਾਂ ਚੌਲਾਂ ਤੇ ਚੌਲਾਂ ਦੇ ਆਟੇ ਦੀਆਂ ਤੇ ਖੋਏ ਦੀਆਂ ਪਿੰਨੀਆਂ। ਵੈਸੇ ਤਾਂ ਘਰ ਵਿੱਚ ਸਾਰੇ ਹੀ ਬਣਾ ਲੈਂਦੇ ਆ, ਫਿਰ ਹਰ ਇੱਕ ਦਾ ਤਰੀਕਾ ਜਿਹੜਾ ਆਪਣਾ ਅਲੱਗ-ਅਲੱਗ ਹੁੰਦਾ ਤੇ ਬਹੁਤ ਹੀ ਟੇਸਟੀ ਤੇ ਲਾਜਵਾਬ ਬਣ ਕੇ ਤਿਆਰ ਹੋਈਆਂ ਇਹ ਪਿੰਨੀਆਂ ਤੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੁਸੀਂ ਕਹੋਗੇ ਮੌਸਮ ਵੀ ਬਦਲ ਚੁੱਕਿਆ ਤੇ ਲੋਹੜੀ ਵੀ ਲੰਘ ਚੁੱਕਿਆ। ਹਾਂਜੀ, ਕਈ ਵਾਰ ਕਦੇ ਕਦੀ ਦਿਲ ਕਰਿਆ ਆਉਂਦਾ ਹੁੰਦਾ ਕਿ ਚੌਲਾਂ ਦੀਆਂ ਪਿੰਨੀਆਂ ਬਣਾ ਕੇ ਖਾਈਏ। ਚਲੋ ਜੀ, ਫਿਰ ਆਪਾਂ ਸ਼ੁਰੂ ਕਰੀਏ, ਤਿਆਰੀ ਕਰੀਏ। ਲਓ ਜੀ, ਇੱਧਰ ਆਪਾਂ ਚੌਲਾਂ ਨੂੰ ਡੇਢ ਕਿਲੋ ਆਪਾਂ ਚੌਲ ਲਏ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਪਾਣੀ ਦੇ ਨਾਲ, ਦੋ ਤਿੰਨ ਪਾਣੀਆਂ ਦੇ ਨਾਲ ਸਾਫ਼ ਕਰਕੇ ਜਿਹੜਾ ਇਹਨਾਂ ਨੂੰ ਆਪਾਂ ਧੁੱਪ ਦੇ ਵਿੱਚ ਪੂਰੀ ਤਰ੍ਹਾਂ ਪੰਜ ਛੇ ਘੰਟਿਆਂ ਲਈ ਜਿਹੜਾ ਸੁਕਾ ਲਿਆ। ਇਹ ਪੂਰੀ ਤਰ੍ਹਾਂ ਹੁਣ ਜਿਹੜੇ ਚੌਲ ਆ ਇਹ ਸੁੱਕ ਚੁੱਕੇ ਆ ਤੇ ਹੁਣ ਆਪਾਂ ਇਸ ਦਾ ਆਟਾ ਤਿਆਰ ਕਰਾਂਗੇ ਮਿਕਸੀ ਦੇ ਨਾਲ ਹੀ ਪੀਸ ਕੇ। ਤੇ ਹੁਣ ਆਪਾਂ ਇੱਧਰ ਕੜਾਹੀ ਦੇ ਵਿੱਚ ਦੋ ਕਿਲੋ ਜਿਹੜਾ ਦੁੱਧ ਲੈ ਲਿਆ, ਇਸ ਦਾ ਆਪਾਂ ਖੋਆ ਬਣਾ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਘਰ ਵਿੱਚ ਵੀ ਜਿਹੜਾ ਖੋਆ ਬਣਾ ਸਕਦੇ ਆ, ਨਹੀਂ ਤਾਂ ਤੁਸੀਂ ਬਾਜ਼ਾਰੋਂ ਲਿਆਉਣਾ ਚਾਹੁੰਦੇ ਤਾਂ ਬਾਜ਼ਾਰੋਂ ਵੀ ਲੈ ਸਕਦੇ ਆ। ਪੰਜ ਸੌ ਗ੍ਰਾਮ ਜਿਹੜਾ ਖੋਆ ਡੇਢ ਕਿਲੋ ਆਟੇ ਦੇ ਵਿੱਚ ਬਹੁਤ ਆ, ਕਾਫੀ ਆ। ਤੇ ਆਪਾਂ ਜਿਹੜਾ ਘਰ ਵਿੱਚ ਹੀ ਬਣਾਵਾਂਗੇ। ਇਹ ਆਪਾਂ ਦੋ ਕਿਲੋ ਦੁੱਧ ਲਿਆ ਸੀ ਤੇ ਇਸ ਤੇ ਬਣਾਉਣ ਖੋਆ ਬਣਾਉਣ ਤੇ ਸਿਰਫ ਅੱਧਾ ਪੌਣਾ ਘੰਟਾ ਲੱਗੂਗਾ, ਜ਼ਿਆਦਾ ਸਮਾਂ ਨਹੀਂ ਲੱਗੂਗਾ, ਕਿਉਂਕਿ ਆਪਾਂ ਪ੍ਰੋਪਰ ਜਿਹੜਾ ਖੋਏ ਨੂੰ ਭੁੰਨਣਾ ਨਹੀਂ, ਥੋੜ੍ਹਾ ਲਿਕੁਇਡ ਜਿਹਾ ਹੀ ਰੱਖਾਂਗੇ, ਢਿੱਲਾ ਖੋਆ ਰੱਖਾਂਗੇ। ਆ ਦੇਖੋ, ਸਾਈਡਾਂ ਤੋਂ ਜਿਹੜਾ ਆਪਾਂ ਲਾਈ ਜਾਣਾ, ਹਾਈ ਫਲੇਮ ਤੇ ਆਪਾਂ ਜਿਹੜਾ ਇਹਨੂੰ ਤਿਆਰ ਕਰ ਲੈਣਾ। ਖੁੱਲ੍ਹੀ ਕੜਾਹੀ ਲਈ ਆ। ਲਓ ਜੀ, ਅੱਧੇ ਘੰਟੇ ਤੋਂ ਸਮਾਂ ਥੋੜ੍ਹਾ ਉੱਪਰ ਹੀ ਲੱਗਿਆ ਤੇ ਬਸ ਇਸ ਤੋਂ ਜ਼ਿਆਦਾ ਆਪਾਂ ਜਿਹੜਾ ਖੋਏ ਨੂੰ ਹੋਰ ਗਾੜ੍ਹਾ ਨਹੀਂ ਕਰਾਂਗੇ। ਆ ਦੇਖੋ, ਕਿਉਂਕਿ ਆਪਾਂ ਭੁੰਨਣਾ ਨਹੀਂ ਹੈਗਾ ਖੋਏ ਨੂੰ। ਜਿਵੇਂ ਆਪਾਂ ਬਰਫੀ ਬਣਾਉਣ ਦੇ ਲਈ ਖੋਏ ਨੂੰ ਬਿਲਕੁਲ ਭੁੰਨ ਦਿੰਦੇ ਆ ਨਾ, ਸੁਕਾ ਲੈਂਦੇ ਆ, ਤੇ ਇਸ ਨੂੰ ਥੋੜ੍ਹਾ ਜਿਹੜਾ ਆਪਾਂ ਢਿੱਲਾ ਹੀ ਰੱਖਣਾ ਹੈ, ਲਿਕੁਇਡ ਜਿਹਾ ਹੀ ਰੱਖਾਂਗੇ। ਤੇ ਹੁਣ ਆਪਾਂ ਜਿਹੜਾ ਗੈਸ ਨੂੰ ਬੰਦ ਕਰ ਦਵਾਂਗੇ। ਆ ਦੇਖੋ, ਖੋਆ ਜਿਹੜਾ ਆਪਣਾ ਬਣ ਕੇ ਤਿਆਰ ਆ, ਕਿਉਂਕਿ ਨਾਲ ਆਪਾਂ ਨੂੰ ਦੁੱਧ ਦੀ ਵੀ ਲੋੜ ਪੈਣੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆਪਾਂ ਕੀ ਕੀ ਸਮਾਨ ਲਿਆ। ਇੱਧਰ ਆਪਣਾ ਤਿਆਰ ਕੀਤਾ ਹੋਇਆ ਖੋਆ ਠੰਡਾ ਹੋ ਕੇ ਜਿਹੜਾ ਥੋੜ੍ਹਾ ਗਾੜ੍ਹਾ ਹੋ ਗਿਆ ਠੰਡਾ ਹੋਣ ਤੋਂ ਬਾਅਦ। ਆ ਦੇਖੋ, ਜੇ ਤੁਸੀਂ ਇਕੱਲੀ ਖੋਏ ਦੀ ਬਰਫੀ ਬਣਾਉਣੀ ਫਿਰ ਤੁਹਾਨੂੰ ਜਿਹੜਾ ਥੋੜ੍ਹਾ ਜਿਹਾ ਘਿਓ ਪਾ ਕੇ ਇਹ ਭੁੰਨਣਾ ਪਊਗਾ, ਤਾਂ ਕਿ ਤੁਸੀਂ ਲੰਬੇ ਸਮੇਂ ਤੱਕ ਜਿਹੜੀ ਬਰਫੀ ਇਹਦੀ ਬਣਾ ਕੇ ਰੱਖ ਸਕਦੇ ਆ। ਕਿਉਂਕਿ ਆਪਾਂ ਤਾਂ ਫਿਰ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ, ਇਸ ਕਰਕੇ ਆਪਾਂ ਇਸ ਨੂੰ ਖੋਏ ਨੂੰ ਥੋੜ੍ਹਾ ਢਿੱਲਾ ਹੀ ਰੱਖਿਆ। ਇੱਧਰ ਆਪਾਂ ਇੱਕ ਕਿੱਲੋ ਜਿਹੜੀ ਖੰਡ ਆ ਉਹਨੂੰ ਘਰ ਵਿੱਚ ਹੀ ਪੀਸ ਕੇ ਤਿਆਰ ਕਰ ਲਿਆ। ਤੁਸੀਂ ਚਾਹੋ ਤਾਂ ਦੇਸੀ ਖੰਡ ਵੀ ਲੈ ਸਕਦੇ ਆ। ਇਹ ਆਪਣਾ ਚੌਲਾਂ ਦਾ ਆਟਾ ਜਿਹੜਾ ਮੈਂ ਤੁਹਾਨੂੰ ਪੀਸਦੇ ਹੋਏ ਉਸ ਸਮੇਂ ਕੈਮਰਾ ਜਿਹੜਾ ਮੈਂ ਔਨ ਨਹੀਂ ਕੀਤਾ ਸੀਗਾ, ਤੇ ਚੌਲਾਂ ਦੇ ਆਟੇ ਨੂੰ ਜਿਹੜਾ ਆਪਾਂ ਮਿਕਸੀ ਦੇ ਨਾਲ ਹੀ ਪੀਸ ਲਿਆ, ਬਹੁਤ ਵਧੀਆ ਪੀਸਿਆ ਗਿਆ ਹੈ। ਤੇ ਇੱਧਰ ਆਪਾਂ ਦੋ ਠੂਠੀਆਂ ਲੈ ਕੇ ਇਹਨਾਂ ਨੂੰ ਕੱਦੂਕਸ ਕਰ ਲਿਆ। ਤੇ ਇੱਧਰ ਆਪਾਂ ਥੋੜ੍ਹੀ ਜਿਹੀ ਕਿਸ਼ਮਿਸ਼ ਲੈ ਲਈ ਆ, ਸੌਗੀ ਵੀ ਕਹਿ ਦਿੰਦੇ ਆ। ਇੱਕ ਚਮਚ ਆਪਾਂ ਕਾਲੀ ਮਿਰਚ ਲੈ ਲਈ ਆ, ਇਹਨੂੰ ਦਰਦਰਾ ਆਪਾਂ ਮੋਟਾ ਜਿਹਾ ਕੁੱਟ ਲਿਆ, ਫਾਈਨ ਪਾਊਡਰ ਨਹੀਂ ਲੈਣਾਗਾ।
ਕਿਉਂਕਿ ਕਾਲੀਆਂ ਮਿਰਚਾਂ ਤੇ ਅਜਵਾਇਣ ਜਦੋਂ ਵੀ ਤੁਸੀਂ ਚੌਲਾਂ ਦੀਆਂ ਪਿੰਨੀਆਂ ਬਣਾਓ ਨਾ ਤੇ ਜ਼ਰੂਰ ਪਾਓ। ਕਿ ਜਿਵੇਂ ਚੌਲਾਂ ਦੇ ਆਟੇ ਦੇ ਨਾਲ ਕਹਿ ਦਿੰਦੇ ਆ ਪੇਟ ਦਰਦ ਹੁੰਦਾ ਜਾਂ ਖੰਘ ਆਉਣ ਲੱਗ ਜਾਂਦੀ ਆ ਜਾਂ ਵਾਈ ਦੇ ਵਾਈ ਵੱਧ ਜਾਂਦੀ ਆ ਤੇ ਜੋੜਾਂ ਦੀ ਪ੍ਰੋਬਲਮ ਆ ਜਾਂਦੀ ਹੈ ਜੋੜਾਂ ਦੇ ਵਿੱਚ ਚੌਲਾਂ ਦੀਆਂ ਪਿੰਨੀਆਂ ਖਾਣ ਦੇ ਨਾਲ। ਇਸ ਕਰਕੇ ਜਿਹੜੀ ਅਜਵਾਇਣ ਇੱਕ ਚਮਚ ਹੀ ਆਪਾਂ ਅਜਵਾਇਣ ਲੈ ਲਈ ਆ, ਤੇ ਇਹਦੇ ਨਾਲ ਕੀ ਜਦੋਂ ਤੁਸੀਂ ਅਜਵਾਇਣ ਤੇ ਕਾਲੀ ਮਿਰਚ ਪਾਓਗੇ ਤੇ ਤੁਹਾਨੂੰ ਕੋਈ ਵੀ ਪ੍ਰੋਬਲਮ ਇਸ ਤਰ੍ਹਾਂ ਦੀ ਨਹੀਂ ਆਊਗੀ, ਨਾ ਤੁਹਾਨੂੰ ਚੌਲਾਂ ਦੀਆਂ ਪਿੰਨੀਆਂ ਵਾਈ ਕਰਨਗੀਆਂ, ਨਾ ਹੀ ਤੁਹਾਨੂੰ ਜਿਹੜਾ ਖੰਘ ਵਗੈਰਾ ਤੇ ਜੋੜਾਂ ਦੀ ਪ੍ਰੋਬਲਮ ਆਊਗੀ। ਇੱਧਰ ਆਪਾਂ ਬਦਾਮ ਤੇ ਕਾਜੂ ਲੈ ਲਿਆ, ਬਰੀਕ ਬਰੀਕ ਇਹਨਾਂ ਨੂੰ ਆਪਾਂ ਕੱਟ ਲਿਆ ਹੈਗਾ। ਇਸ ਦਾ ਪਾਊਡਰ ਵੀ ਲੈ ਸਕਦੇ ਆ, ਖਸਖਸ ਵੀ ਨਾਲ ਪਾ ਸਕਦੇ ਆ, ਟੇਸਟ ਆਪਣੀ ਮਰਜ਼ੀ ਮੁਤਾਬਕ ਵਧਾ ਸਕਦੇ ਆ। ਇੱਧਰ ਆਪਾਂ ਜੀਵੋ ਕਨੋਲਾ ਜਿਹੜਾ ਰਿਫਾਈਨਡ ਆਇਲ ਲੈ ਲਿਆ, ਤੇ ਤੁਸੀਂ ਇਹਦੀ ਜਗ੍ਹਾ ਦੇਸੀ ਘਿਓ ਵੀ ਲੈ ਸਕਦੇ ਆ ਜਾਂ ਫਿਰ ਡਾਲਡਾ ਘਿਓ ਵੀ ਲੈ ਸਕਦੇ ਹੋ, ਤਾਂ ਤੁਹਾਡੀ ਆਪਣੀ ਖੁਸ਼ੀ ਆ ਜੋ ਵੀ ਤੁਸੀਂ ਖਾਣਾ ਚਾਹੋ। ਮੈਂ ਤਾਂ ਜੀਵੋ ਕਨੋਲਾ ਜਿਹੜਾ ਰਿਫਾਈਨਡ ਆਇਲ ਲਿਆ, ਇਹਦੇ ਨਾਲ ਪਿੰਨੀਆਂ ਜਿਹੜੀਆਂ ਹਾਰਡ ਨਹੀਂ ਹੁੰਦੀਆਂ, ਸੌਫਟ ਰਹਿੰਦੀਆਂ। ਹੁਣ ਆਪਾਂ ਕੜਾਹੀ ਧਰ ਲਿਆ ਗੈਸ ਉੱਪਰ ਤੇ ਸੌ ਕੁ ਗ੍ਰਾਮ ਜਿਹੜਾ ਆਪਾਂ, ਸੌ ਤੋਂ ਥੋੜ੍ਹਾ ਉੱਪਰ ਹੋਣਾ, ਸੌ ਕੁ ਗ੍ਰਾਮ ਜਿਹੜਾ ਆਪਾਂ ਰਿਫਾਈਨਡ ਆਇਲ ਲੈ ਲਿਆ, ਕਿਉਂਕਿ ਇਹਦੇ ਵਿੱਚ ਜ਼ਿਆਦਾ ਲੋੜ ਨਹੀਂ ਹੁੰਦੀ ਗੀ। ਜਦੋਂ ਆਪਾਂ ਚੌਲਾਂ ਦੇ ਆਟੇ ਨੂੰ ਭੁੰਨਣਾ ਨਾ ਤੇ ਜ਼ਿਆਦਾ ਨਹੀਂ ਆਪਾਂ ਨੂੰ ਕੋਈ ਘਿਓ ਜਾਂ ਆਇਲ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਥੋੜ੍ਹੇ ਨਾਲ ਹੀ ਸਰ ਜਾਂਦਾ। ਦੋ ਸੌ ਗ੍ਰਾਮ ਪਾ ਸਕਦੇ ਹਾਂ ਡੇਢ ਕਿਲੋ ਆਟੇ ਦੇ ਵਿੱਚ। ਤੇ ਆਪਾਂ ਚੰਗੀ ਤਰ੍ਹਾਂ ਜਿਹੜਾ ਆਪਾਂ ਜੀਵੋ ਕਨੋਲਾ ਰਿਫਾਈਨਡ ਆਇਲ ਲਿਆ ਤੇ ਇਹਨੂੰ ਆਪਾਂ ਪੂਰੀ ਤਰ੍ਹਾਂ ਗਰਮ ਕਰ ਲਿਆ ਸੀ, ਜਿਵੇਂ ਕਲਕਾ ਲਿਆ ਸੀਗਾ ਵੀ ਵਿੱਚੋਂ ਕੋਈ ਸਮੈਲ ਵਗੈਰਾ ਖਾਂਦੇ ਖਾਂਦਿਆਂ ਤੋਂ ਕੋਈ ਸਮੈਲ ਨਾ ਆਵੇ, ਠੀਕ ਆ। ਇਸ ਕਰਕੇ ਇਹਨੂੰ ਪੂਰੀ ਤਰ੍ਹਾਂ ਗਰਮ ਕਰ ਲੈਣਾ। ਤੇ ਰਿਫਾਈਨਡ ਆਇਲ ਦੇ ਨਾਲ ਕੀ ਹੁੰਦੀਆਂ ਨਾ, ਪਿੰਨੀਆਂ ਹਾਰਡ ਨਹੀਂ ਹੁੰਦੀਆਂ। ਜਿਵੇਂ ਆਪਾਂ ਘਿਓ ਦੇ ਵਿੱਚ ਜਦੋਂ ਆਟਾ ਭੁੰਨਦੇ ਹਾਂ ਤੇ ਪਿੰਨੀਆਂ ਬਹੁਤ ਹੀ ਜ਼ਿਆਦਾ ਸਖਤ ਹੋ ਜਾਂਦੀਆਂ, ਹਾਰਡ ਹੋ ਜਾਂਦੀਆਂ। ਤੇ ਜਦੋਂ ਆਪਾਂ ਰਿਫਾਈਨਡ ਆਇਲ ਕੋਈ ਪਾਵਾਂਗੇ ਤਾਂ ਫੇਰ ਆਪਣੀਆਂ ਜਿਹੜੀਆਂ ਪਿੰਨੀਆਂ ਸੌਫਟ ਰਹਿੰਦੀਆਂ, ਹਾਰਡ ਨਹੀਂ ਹੁੰਦੀਆਂ ਗਾ। ਤੇ ਹੁਣ ਆਪਾਂ ਗੈਸ ਨੂੰ ਬਿਲਕੁਲ ਲੋ ਕਰਕੇ, ਹਾਈ ਫਲੇਮ ਤੇ ਨਹੀਂ ਆਟੇ ਨੂੰ ਭੁੰਨਣਾ ਗਾ। ਇਸ ਗੱਲ ਦਾ ਧਿਆਨ ਰੱਖਣਾ ਹੁੰਦਾ, ਜਦੋਂ ਵੀ ਆਪਾਂ ਆਟੇ ਨੂੰ ਭੁੰਨਣਾ ਹੈ ਤਾਂ ਉਦੋਂ ਹਾਈ ਫਲੇਮ ਤੇ ਨਹੀਂ। ਪੰਦਰਾਂ ਤੋਂ ਵੀਹ ਮਿੰਟ ਮੇਰੇ ਲੱਗ ਗਏ ਆ ਚੌਲਾਂ ਦਾ ਆਟਾ ਭੁੰਨਦੇ ਹੋਏ, ਕਿਉਂਕਿ ਆਪਾਂ ਇਹਦਾ ਕਲਰ ਵੀ ਨਹੀਂ ਚੇਂਜ ਕਰਨਾ ਸੀ, ਕਲਰ ਵੀ ਇਹਦਾ ਆਪਾਂ ਜਿਹੜਾ ਵਾਈਟ ਹੀ ਰੱਖਣਾ ਸੀ, ਚਿੱਟਾ ਰੱਖਣਾ ਸੀ। ਤੇ ਪੂਰੀ ਤਰ੍ਹਾਂ ਆਪਾਂ ਜਿਹੜਾ ਕੱਚਾਪਣ ਚੌਲਾਂ ਦੇ ਆਟੇ ਦਾ ਦੂਰ ਵੀ ਕਰਨਾ, ਵੀ ਚੌਲਾਂ ਦਾ ਜਦੋਂ ਆਪਾਂ ਪਿੰਨੀ ਖਾਈਏ ਤਾਂ ਕੱਚੇਪਨ ਦਾ ਸਵਾਦ ਨਾ ਆਵੇ। ਤੇ ਪੰਦਰਾਂ ਤੋਂ ਆਪਣੇ ਵੀਹ ਮਿੰਟ ਲੱਗ ਚੁੱਕੇ ਆ ਤੇ ਆਟਾ ਜਿਹੜਾ ਖੁਸ਼ਬੂ ਆ ਰਹੀ ਆ ਭੁੱਜਦੇ ਦੀ, ਤੇ ਪੂਰੀ ਤਰ੍ਹਾਂ ਭੁੱਜ ਚੁੱਕਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਸਮਾਨ ਆ ਉਹ ਪਾਵਾਂਗੇ ਤੇ ਗੈਸ ਨੂੰ ਲੋ ਰੱਖਣਾ, ਆਟਾ ਭੁੰਨਦੇ ਹੋਏ ਲਗਾਤਾਰ ਇਹਨੂੰ ਹਿਲਾਈ ਜਾਣਾ ਤਾਂ ਕਿ ਜਿਹੜਾ ਆਪਣਾ ਆਟਾ ਉਹ ਸੜੇ ਨਾ। ਹੁਣ ਆਪਾਂ ਇੱਧਰ ਅਜਵਾਇਣ ਲੈ ਲਈ ਤੇ ਗੈਸ ਜਿਹੜਾ ਆਪਣਾ ਹਲੇ ਚਾਲੂ ਹੀ ਆ, ਬੰਦ ਨਹੀਂ ਕੀਤਾ ਗਾ। ਤੇ ਤੁਹਾਨੂੰ ਦੱਸਿਆ ਕਿ ਮੈਂ ਵੀਹ ਮਿੰਟ, ਪੰਦਰਾਂ ਤੋਂ ਵੀਹ ਮਿੰਟ ਲਾਤੇ ਆਟਾ ਭੁੰਨਦੇ ਹੋਏ, ਤੇ ਖੁਸ਼ਬੂ ਭੁੱਜਦੇ ਦੀ ਆ ਰਹੀ ਹੈ ਤੇ ਹਲਕਾ ਜਿਹਾ ਕਲਰ ਵੀ ਚੇਂਜ ਹੋਇਆ। ਤੇ ਪੂਰਾ ਆਪਾਂ ਇਹਨੂੰ ਲਾਲ ਨਹੀਂ ਕਰਨਾ ਗਾ, ਨਹੀਂ ਤਾਂ ਫਿਰ ਸੋਹਣੀਆਂ ਨਹੀਂ ਲੱਗਦੀਆਂ ਤੇ ਟੇਸਟ ਵੀ ਵਧੀਆ ਨਹੀਂ ਲੱਗਦਾ ਹੁੰਦਾ ਗਾ ਜੇਕਰ ਆਟਾ ਆਪਣਾ ਲਾਲ ਹੋ ਜੇ। ਤਾਂ ਆਪਾਂ ਕਾਲੀ ਮਿਰਚ, ਅਜਵਾਇਣ ਤੇ ਇੱਧਰ ਆਪਣੇ ਡਰਾਈ ਫਰੂਟ ਆ। ਡਰਾਈ ਫਰੂਟ ਦੇ ਵਿੱਚ ਤੁਸੀਂ ਜੋ ਵੀ ਖਸਖਸ ਵੀ ਪਾ ਸਕਦੇ ਆ, ਮਗਜ਼ ਵੀ ਪਾ ਸਕਦੇ ਆ, ਅਖਰੋਟ ਵੀ ਕੁੱਟ ਕੇ ਪਾ ਸਕਦੇ ਆ, ਕੱਟ ਕੇ, ਜਾਂ ਪਿਸਤਾ ਵੀ ਪਾ ਸਕਦੇ ਆ, ਉਹ ਤਾਂ ਤੁਹਾਡੀ ਮਰਜ਼ੀ ਆ। ਸੌ ਵੀ ਪਾ ਦਿੰਦੇ ਆ। ਨਾਰੀਅਲ, ਕਿਉਂਕਿ ਚੌਲਾਂ ਦੇ ਪਿੰਨੀਆਂ ਦੇ ਵਿੱਚ ਆਪਣੀ ਆਪਣੀ ਮਰਜ਼ੀ ਹੁੰਦੀ ਆ। ਜਿਵੇਂ ਖਸਖਸ ਨੂੰ ਪੀਹ ਕੇ ਪਾ ਦਿਓ, ਬਹੁਤ ਸਵਾਦ ਲੱਗਦੇ ਆ। ਮਗਜ਼ ਪੀਹ ਕੇ ਪਾ ਦਿਓ, ਬਹੁਤ ਟੇਸਟੀ ਲੱਗਦੀਆਂ। ਅਤੇ ਮੈਂ ਤਾਂ ਸਿਰਫ ਇੰਨਾ ਕੁ ਪਾਇਆ। ਸੌਂਫ ਵੀ ਪਾ ਸਕਦੇ ਆ, ਕਿਉਂਕਿ ਸੌਂਫ ਆ ਜਿਹੜੇ ਬੱਚੇ ਜ਼ਿਆਦਾਤਰ ਪਸੰਦ ਨਹੀਂ ਕਰਦੇ। ਕਾਲੀ ਮਿਰਚ ਅਤੇ ਅਜਵਾਇਣ ਨੂੰ ਕਰਦੇ ਤਾਂ ਨਹੀਂਗੇ, ਪਰ ਫਿਰ ਵੀ ਤੁਸੀਂ ਥੋੜ੍ਹੇ ਥੋੜ੍ਹੇ ਪਾ ਲਓ ਤਾਂ ਵਧੀਆ ਗੱਲ ਹੀ ਆ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਲਿਆ ਜੀ ਖੋਆ ਅਤੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਲਓ ਜੀ, ਹੁਣ ਆਪਾਂ ਗੈਸ ਨੂੰ ਬੰਦ ਕਰ ਦਿੱਤਾ। ਹੁਣ ਦੋ ਮਿੰਟ ਇਹਨੂੰ ਹਿਲਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪੀਸੀ ਹੋਈ ਖੰਡ। ਖੰਡ ਨੂੰ ਵੀ ਜਿਹੜਾ ਘਰੇ ਹੀ ਪੀਸ ਲਿਆ ਸੀਗਾ, ਥੋੜ੍ਹੀ ਜਿਹੀ ਮੈਂ ਬਚਾ ਲਈ ਆ ਵੀ ਮਿੱਠਾ ਜ਼ਿਆਦਾ ਨਾ ਹੋ ਜੇ। ਮਿੱਠਾ ਜਿਹੜਾ ਆਪਣੀ ਆਪਣੀ ਪਸੰਦ ਹੁੰਦੀ ਆ। ਵੈਸੇ ਤਾਂ ਸਾਡੇ ਮੰਮੀ ਮਿੱਠੇ ਨੂੰ ਵੱਧ ਹੀ ਪਸੰਦ ਕਰਦੇ ਆ ਚੌਲਾਂ ਦੀਆਂ ਪਿੰਨੀਆਂ ਦੇ ਵਿੱਚ। ਅਤੇ ਮੈਂ ਡੇਢ ਕਿਲੋ ਆਟੇ ਦੇ ਵਿੱਚ ਇੱਕ ਕਿਲੋ ਖੰਡ ਪੀਸ ਕੇ ਪਾਤੀ ਆ। ਅਤੇ ਹੁਣ ਆਪਣੇ ਜਿਹੜੀ ਮਿੱਠਾ ਹੈ ਉਹ ਖੰਡ ਆ ਅਤੇ ਬਿਲਕੁਲ ਵਿੱਚ ਮਿਕਸ ਬਣ ਗਿਆ ਅਤੇ ਇੱਕ ਪੰਜੀਰੀ ਦੀ ਤਰ੍ਹਾਂ ਬਣ ਗਿਆ ਆ ਦੇਖੋ। ਅਤੇ ਇਹਦੇ ਵਿੱਚ ਹੁਣ ਆਪਾਂ ਨਾ ਗਰਮ ਕੀਤਾ ਹੋਇਆ ਦੁੱਧ ਪਾਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਉਣਾ, ਇੱਕਦਮ ਦੁੱਧ ਨਹੀਂ ਪਾਉਣਾ ਗਾ, ਕਿਉਂਕਿ ਜਦੋਂ ਫਿਰ ਖੰਡ ਵਿੱਚ ਪਿਘਲ ਜਾਂਦੀ ਆ ਨਾ, ਅਤੇ ਉਦੋਂ ਆਟਾ ਜਿਹੜਾ ਉਹ ਢਿੱਲਾ ਹੋ ਜਾਂਦਾ। ਹੁਣ ਆਪਾਂ ਕੜਾਹੀ ਨੂੰ ਥੱਲੇ ਲਾ ਲੈਂਦੇ ਹਾਂ ਗੈਸ ਤੋਂ ਅਤੇ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇਹਨੂੰ ਮਿਕਸ ਕਰ ਲਿਆ ਆ ਦੇਖੋ। ਅਤੇ ਦੁੱਧ ਆ ਜਿਹੜਾ ਆਪਣਾ ਗਰਮ ਸੀਗਾ ਅਤੇ ਮਿਸ਼ਰਣ ਵੀ ਜਿਹੜਾ ਹੁਣ ਆਪਣਾ ਪਿੰਨੀਆਂ ਦਾ ਜਿਹੜਾ ਇਹ ਡੋ ਬਣ ਕੇ ਤਿਆਰ ਹੋਇਆ ਨਾ, ਇਹ ਗਰਮ ਆ। ਅਤੇ ਇਹਨੂੰ ਆਪਾਂ ਦਸ ਮਿੰਟ ਤੱਕ ਜਿਹੜਾ ਰੈਸਟ 'ਤੇ ਰੱਖਾਂਗੇ। ਨਾਲੇ ਤਾਂ ਆਪਣਾ ਜਿਹੜਾ ਚੌਲਾਂ ਦਾ ਆਟਾ ਉਹ ਚੰਗੀ ਤਰ੍ਹਾਂ ਫੁੱਲ ਜੂਗਾ ਅਤੇ ਫਿਰ ਆਪਾਂ ਜਿਹੜੇ ਆ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰਾਂਗੇ। ਆ ਦੇਖੋ, ਦੁੱਧ ਜਦੋਂ ਤੁਸੀਂ ਪਾਉਣਾ ਨਾ ਪਿੰਨੀਆਂ ਵੱਟਣ ਲੱਗੇ, ਬਸ ਥੋੜ੍ਹਾ ਥੋੜ੍ਹਾ ਕਰਕੇ ਪਾਇਓ, ਇੱਕਦਮ ਦੁੱਧ ਨਾ ਪਾਇਓ। ਅਤੇ ਦਸ ਮਿੰਟ ਬਾਅਦ ਹੁਣ ਆਪਾਂ ਪਿੰਨੀਆਂ ਵੱਟਣ ਲੱਗੇ ਹਾਂ। ਅਤੇ ਰੈਸਟ 'ਤੇ ਰੱਖਿਆ ਸੀਗਾ, ਬਿਲਕੁਲ ਸਹੀ ਆ, ਠੀਕ ਆ। ਹੁਣ ਆਪਾਂ ਜਿਹੜਾ ਇਹਦੀਆਂ ਪਿੰਨੀਆਂ ਵੱਟਦੇ ਹਾਂ। ਵੈਸੇ ਤੁਸੀਂ ਜੇਕਰ ਇਹਦੀ ਬਰਫੀ ਬਣਾਉਣਾ ਚਾਹੋ ਨਾ, ਬਰਫੀ ਵੀ ਬਣਾ ਸਕਦੇ ਆ। ਇੱਕ ਟਰੇ ਜਾਂ ਥਾਲ ਲੈ ਕੇ ਅਤੇ ਉਹਦੇ ਵਿੱਚ ਸੈੱਟ ਕਰ ਦਿਓ ਅਤੇ ਉੱਪਰੋਂ ਜਿਹੜਾ ਭਾਂਡੇ ਦੇ ਨਾਲ, ਕੌਲੀ ਦੇ ਨਾਲ ਪ੍ਰੈਸ ਕਰ ਦਿਓ ਚੰਗੀ ਤਰ੍ਹਾਂ। ਅਤੇ ਫਿਰ ਤੁਸੀਂ ਉਹਦੀਆਂ ਪਿੰਨੀਆਂ ਦਸ ਪੰਦਰਾਂ ਮਿੰਟ ਬਾਅਦ ਜਿਹੜਾ ਪੀਸ ਆ, ਸੋਰੀ ਪਿੰਨੀਆਂ ਕਹੀ ਜਾਂਦੀ ਹਾਂ, ਅਤੇ ਪੀਸ ਆ ਜਿਹੜੇ ਤੁਸੀਂ ਬਰਫੀ ਦੀ ਤਰ੍ਹਾਂ ਕੱਟ ਸਕਦੇ ਆ। ਚੌਲਾਂ ਦੇ ਆਟੇ ਦੀਆਂ ਚੌਲਾਂ ਦੇ ਆਟੇ ਦੀ ਬਰਫੀ ਵੀ ਬਣ ਜਾਂਦੀ ਆ। ਅਤੇ ਆਪਾਂ ਤਾਂ ਜਿਹੜਾ ਅੱਜ ਪਿੰਨੀਆਂ ਬਣਾ ਕੇ ਲੱਗੇ ਹਾਂ ਖਾਣ, ਕਿਉਂਕਿ ਅਸੀਂ ਲੋਹੜੀ ਨੂੰ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਐਤਕੀ ਬਣਾਈਆਂ ਨਹੀਂ ਆ। ਅਤੇ ਬਸ ਮੇਰਾ ਇੱਕ ਦੋ ਦਿਨ ਦਾ ਮੂਡ ਜਿਹਾ ਬਣ ਗਿਆ ਕਿ ਮੈਂ ਵੀ ਪਿੰਨੀਆਂ ਬਣਾ ਲਵਾਂ ਚੌਲਾਂ ਦੇ ਆਟੇ ਦੀਆਂ। ਘਰ ਵਿੱਚ ਹੀ ਚੌਲ ਸੀਗੇ ਜਿਹੜੇ, ਉਹਨਾਂ ਨੂੰ ਧੋ ਕੇ ਸੁਕਾ ਲਿਆ, ਫਿਰ ਪੀਸ ਲਿਆ ਅਤੇ ਦੁੱਧ ਦੋ ਕਿਲੋ ਲੈ ਕੇ ਉਹਨੂੰ ਕਾੜ੍ਹ ਲਿਆ, ਗਾੜ੍ਹਾ ਕਰ ਲਿਆ ਖੋਏ ਦੀ ਤਰ੍ਹਾਂ।
ਤੇ ਬਰਫੀ ਵੀ ਬਣਾ ਸਕਦੇ ਹਾਂ। ਇੱਕ ਥਾਲ ਜਾਂ ਟਰੇ ਦੇ ਵਿੱਚ ਸੈੱਟ ਕਰ ਲਓ ਤੇ ਦਸ ਪੰਦਰਾਂ ਮਿੰਟ ਬਾਅਦ ਉਹਦੇ ਪੀਸ ਕੱਟ ਲਓ। ਤੇ ਆਪਾਂ ਜਿਹੜੀਆਂ ਪਿੰਨੀਆਂ ਬਣਾ ਲਈਆਂ। ਲਓ ਜੀ, ਖਾਓ ਫਿਰ, ਦੱਸੋ ਤੁਹਾਨੂੰ ਕਿਵੇਂ ਲੱਗੀਆਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਬਣਾਈਆਂ ਹੋਈਆਂ। ਉਮੀਦ ਕਰਦੇ ਹਾਂ ਕਿ ਮੇਰੀ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਤੇ ਕਿਉਂਕਿ ਹਰ ਇੱਕ ਦਾ ਤਰੀਕਾ ਅਲੱਗ-ਅਲੱਗ ਹੁੰਦਾ, ਬਣਾਉਂਦੇ ਆ, ਪੁਰਾਣੇ ਸਮਿਆਂ ਤੋਂ ਹੀ ਚੱਲਦੀਆਂ ਆ ਰਹੀਆਂ, ਬਣਾਉਂਦੇ ਆ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਹਰ ਇੱਕ ਦਾ ਤਰੀਕਾ ਆਪਣਾ ਆਪਣਾ ਹੁੰਦਾ। ਲਓ ਜੀ, ਖਾਓ, ਬਹੁਤ ਹੀ ਟੇਸਟੀ ਲਾਜਵਾਬ ਬਣ ਕੇ ਤਿਆਰ ਹੋਈਆਂ। ਬਾਕੀ ਤੁਸੀਂ ਦੱਸਣਾ ਕਿ ਤੁਹਾਨੂੰ ਮੇਰੀਆਂ ਪਿੰਨੀਆਂ ਬਣਾਉਣ ਦਾ ਤਰੀਕਾ ਕਿਵੇਂ ਲੱਗਿਆ। ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚੈਨਲ ਦੇ ਵਿੱਚ ਜਾ ਕੇ ਹੋਰ ਵੀ ਤੁਸੀਂ ਵੀਡੀਓ ਦੇਖੋ, ਕੁਝ ਘਰੇਲੂ ਨੁਸਖੇ ਦੇਖੋ, ਕੁਝ ਰੈਸਪੀਆਂ ਦੇਖੋ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮੇਰੇ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਠੀਕ ਆ ਜੀ, ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।